ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਝੜਦਾ ਕਰਕੇ ਨਾ ਮੱਝਾਂ ਦੇ ਲੱਗ ਗਈਆਂ ਚਿੱਚੜੀਆਂ। ਤੇ ਆਪਾਂ ਕਰਦੇ ਹਾਂ ਚਿੱਚੜੀਆਂ ਦੀ ਸਪਰੇਅ। ਲੱਗੀਆਂ ਕੱਲੀਆਂ ਧੌਣ ਧੌਣ ਜੀ ਤੇ ਉਹ ਵੀ ਟਾਮੀਆਂ ਟਾਮੀਆਂ ਹੀ ਆ। ਫਿਰ ਇਹ ਵੱਧਦੀਆਂ ਵੱਧਦੀਆਂ ਵੱਧ ਜਾਂਦੀਆਂ ਨੇ, ਤਾਂ ਕਰਕੇ ਆਪਾਂ ਪਹਿਲਾਂ ਹੀ ਕਰ ਦਈਏ ਸਪਰੇਅ ਕਿ ਇਹ ਜ਼ਿਆਦਾ ਨਾ ਵਧਣ।
ਪੂਰੀ। ਤੇ ਬਈ ਆਪਾਂ ਤੋਂ ਫੁੱਟ ਗਿਆ ਸੀ ਸਪਰੇਅ ਕਰਨ ਵਾਲਾ।
ਪੰਪ ਹੋ ਗਿਆ ਬਲਾਸਟ।
ਆਪਾਂ ਤੋਂ ਫੁੱਟ ਗਿਆ ਸੀ ਸਪਰੇਅ ਕਰਨ ਵਾਲਾ ਪੰਪ।
ਹੁਣ ਲਾਉਣੀ ਪਊ ਕੱਪੜੇ ਆਪਾਂ ਨੂੰ। ਪੰਪ ਹੋ ਗਿਆ ਬਲਾਸਟ। ਠਾ। ਖੜਾ। ਖੜਾ। ਸਵੇਰੇ ਸਵੇਰੇ ਨੁਕਸਾਨ ਹੋ ਗਿਆ। ਪਤਾ ਪਟਾਕਾ ਉਹਦਾ ਕਿੰਨੇ ਪਿਆ, ਪਰ ਆਪਾਂ ਬਾਹਲਾ ਲਿਆ। ਪੰਪ ਤਾਂ ਦੋ ਕੁ ਵਾਰੀ ਵੀ ਮਾਰਿਆ ਸੀ। ਤੇ ਜਿਹੜੇ ਉੱਪਰੋਂ ਥੋੜਾ ਜਿਹਾ ਖਾਲੀ ਹੋਵੇ ਨਾ, ਫਿਰ ਹਵਾ ਉਹਦੇ ਵਿੱਚ ਖੜੀ ਰਹਿੰਦੀ ਹੈ। ਉੱਪਰੋਂ ਵੀ ਜਮਾਂ ਮੂੰਹ ਤਾਈਂ ਭਰ ਲਿਆ ਮੈਂ, ਤਾਂ ਕਰਕੇ ਫਿਰ ਠਾਹ ਹੋ ਗਿਆ, ਠਾਹ। ਕੱਲੀਆਂ ਧੌਣ ਧੌਣ ਜੀ ਕੋਲੇ ਨੇ ਚਿੱਚੜੀਆਂ, ਆਪਾਂ ਧੌਣ ਧੌਣ ਉੱਤੇ ਹੀ ਲਾ ਦਿਆਂਗੇ। ਹੋਰ ਹਟ ਹਟ। ਜਿਹੜੀਆਂ ਇੱਕ ਦੋ ਇੱਕ ਦੋ ਜਿਹੀਆਂ ਹੈਗੀਆਂ ਨੇ ਨਾ, ਫਿਰ ਇਹ ਗਾਹਾਂ ਨਹੀਂ ਵਧਣਗੀਆਂ, ਨਹੀਂ ਝੜ ਝੜ ਕੇ ਬਹੁਤ ਗਾਹਾਂ ਵਧ ਜਾਣਗੀਆਂ। ਮੀਂਹ ਦਾ ਮੌਸਮ ਹੈ। ਛਾੜਾ। ਹਟ। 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 ਦੇਖ, ਮਾਰਦੀਆਂ ਨੇ। ਪਰੇ ਕਰ ਲਾ।
ਡੈਡੀ, ਗਾਂ ਦੀ ਵੀ ਲਾਏਂਗਾ?
ਹੋਰ।
ਸਪਰੇ ਵੀ ਚਿੱਟੀ ਹੈ ਜੀ, ਗਾਂ ਵੀ ਚਿੱਟੀ ਹੈ ਜੀ, ਹੋਰ ਤੇ ਹੋਰ ਚਿੱਟੀ ਹੈ ਜੀ ਧਾਨ।
ਇਹ 'ਚ ਫਿਰ ਰੰਗ ਪਾ ਦਿੰਦੇ ਆ। ਹੂੰ। ਫਿਰ ਧੌਣ ਧੌਣ ਤੇ ਜ਼ਿਆਦਾ ਗਾਂ ਦੇ। ਹਟ, ਹਟ, ਹਟ।
ਚੰਗਾ।
ਹਾਂ। ਇੱਧਰ ਹੋ, ਉਧਰ। ਤੇ ਮੈਸਾਂ ਅੱਜ ਆਪਾਂ ਨਵ੍ਹਾਈਆਂ ਨਹੀਂ, ਕੱਲੇ ਫਰਸ਼ ਧੋਤੇ। ਤੇ ਪਾਣੀ ਤਾਂ ਬਈ ਰੱਬ ਹੀ ਬਥੇਰਾ ਡੋਲ੍ਹੀ ਜਾਂਦਾ। ਐਤਕੀਂ ਤਾਂ ਰੱਬ ਨੇ ਕਸਰਾਂ ਨਹੀਂ ਛੱਡੀਆਂ। ਦੇਖ, ਮੇਰੇ ਵੀ ਇੱਥੇ ਉਂਗਲ ਤੇ ਵੱਜਿਆ।
ਮੇਰੇ ਪੈਰ ਤੇ ਵੱਜਿਆ ਸੀ ਫੁੱਟ ਕੇ।
ਉਂਗਲ ਤੇ ਵੱਜਿਆ, ਸੁੱਜੀ ਨਹੀਂ। ਬੰਬ ਚੱਲ ਗਿਆ ਸੀ, ਬੰਬ। ਆ ਉਰੇ ਤੱਕ ਆ ਗਿਆ ਓਏ।
ਹਾਂ। ਉਹਦੀ ਲਾਉਂਦਾ ਨੀ ਡੈਡੀ ਓਏ? ਉਹਦੀ ਲਾਉਂਦਾ ਨੀ?
ਲਾਵਾਂਗੇ। ਬੱਚਾ ਰੇ।
ਮਾਰਦੇ ਡੈਡੀ ਲੀਲੀ ਰਾਵੀ। ਮਾਰਦੀ ਐ।
ਹੋਰ। ਚੱਲ, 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 ਚੱਲ। ਹਟ।
ਤੇ ਕਟਰੂਆਂ ਵੀ ਲਾਏਂਗਾ ਡੈਡੀ?
ਕਟਰੂਆਂ ਤਾਂ ਲਾਤੀ ਸੀ ਮੈਂ ਪਰਸੋਂ।
ਲਾਤੀ ਸੀ।
ਇਹ ਆਪਣੀ ਮਸਤਾਨੋ। ਚੱਲ ਉਧਰ। ਦੇਖਾਂ ਚੀਚੜੀਆਂ, ਚੀਚੜੀਆਂ ਦੇਖੀਏ, ਚੀਚੜੀਆਂ।
ਡੈਡੀ, ਇਹਦੇ ਹੁਣ।
ਹੈ ਨਹੀਂ।
ਇਹ ਦੇਖ ਲਓ।
ਪਰੇ ਹੋ।
ਇੱਕ ਇਹਦੇ ਵੱਧ ਲੱਗਦੀ ਹੁੰਦੀ।
ਹਾਂ, ਮੈਨੂੰ ਲੱਗਿਆ ਆਹ ਵਾਲੀ ਹੈਗੀ ਛੋਟੀ। ਮੈਨੂੰ ਲੱਗਿਆ ਆਹ ਵਾਲੀ ਹੈਗੀ ਛੋਟੀ ਦੂਜੀ।
ਹੁਣ ਤਾਂ ਵਧੀਆ ਵੱਡੀ ਹੁੰਦੀ ਜਾਂਦੀ ਹੈ। ਨਾਲੇ ਇਹਦੇ ਹੈਗੀਆਂ ਨੇ।
ਹਾਂ।
ਇਹਦੇ ਵੀ ਲਾਤੀ।
ਲਾਤੀ ਸੀ। ਇਹਦੇ ਆ ਕਾਲੀ ਵੱਛੀ ਦੇ।
ਉਹ ਤਾਂ ਨਹੀਂ ਲਵਾਉਂਦੀ ਲਵਾਉਂਦੀ, ਉਹਦਾ ਪੰਪ ਨਾਲ ਹੀ ਕਰਾਂਗੇ।
ਉਹ ਤਾਂ ਛੜਾਂ ਮਾਰਦੀ ਹੈ, ਛੜਾਂ।
ਲੱਤ ਉਹਦੀ ਪਤਾ ਸੱਤ ਤਾਈਂ ਜਾਊਗੀ।
ਵਧੀਆ ਚੀਕਣਾ ਡੈਡੀ।